ਸਤਿ ਸ਼੍ਰੀ ਅਕਾਲ ਜੀ, ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਇਹ ਟਾਈਮ ਦੁਪਹਿਰ ਦਾ ਇੱਕ ਵਜਣ ਵਾਲਾ ਹੈ ਤੇ ਆਪਾਂ ਹੁਣ ਲੰਚ ਦੀ ਤਿਆਰੀ ਕਰਦੇ ਹਾਂ। ਤੇ ਅੱਜ ਬਾਣੀ ਘਰ ਤੇ ਹੀ ਸੀ ਕਿਉਂਕਿ ਅੱਜ ਉਹਦੀ ਥੋੜ੍ਹੀ ਤਬੀਅਤ ਖਰਾਬ ਸੀ, ਇਸ ਕਰਕੇ ਮੈਂ ਸਕੂਲ ਨਹੀਂ ਭੇਜੀ। ਤੇ ਅੱਜ ਮੌਸਮ ਬਹੁਤ ਵਧੀਆ ਹੈ। ਅੱਜ ਮੌਸਮ ਐਂ ਲੱਗ ਰਿਹਾ ਜਿਵੇਂ ਬਾਰਿਸ਼ ਆਊਗੀ, ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੇ ਆਪਾਂ ਇਸ ਟਾਈਮ ਰਸੋਈ ਦਾ ਨਿਬੇੜ ਕੇ ਫਿਰ ਬਾਹਰ ਬੈਠਾਂਗੇ, ਹਵਾ ਦਾ ਲੁਤਫ ਲਈਏ। ਹਵਾ ਦਾ ਤੇ ਮੌਸਮ ਬਹੁਤ ਵਧੀਆ, ਜਦੋਂ ਬਾਰਿਸ਼ ਆਊਗੀ ਤਾਂ ਉਹ ਵੀ ਸ਼ੂਟ ਕਰਾਂਗੇ ਫਿਰ। ਚਲੋ ਜੀ, ਆਪਾਂ ਫਟਾਫਟ ਪਹਿਲਾਂ ਦੁਪਹਿਰ ਦੀ ਰੋਟੀ ਦਾ ਨਿਬੇੜ ਦਿੰਦੇ ਹਾਂ, ਫਿਰ ਬਾਕੀ ਦੇ ਕੰਮ ਕਰਾਂਗੇ। ਇਹ ਟਾਈਮ ਸ਼ਾਮ ਦਾ ਸੀ। ਨੂੰ ਆਪਾਂ ਪਹੁੰਚੇ ਕੈਰੀ ਦੇ ਵਿੱਚ। ਕੈਰੀ ਦੇ ਵਿੱਚ ਆਪਾਂ ਡੇਲੀ ਦੇ ਡੇਲੀ ਸਫਾਈ ਕਰਦੇ ਰਹੇ ਹਾਂ, ਘਾਸ ਫੂਸ ਜਿਹੜਾ ਉਗਦਾ ਹੈ ਉਹ ਵੀ ਪਾੜ ਦਿੰਦੇ ਹਾਂ। ਤੇ ਇੱਥੋਂ ਜਿਹੜੀ ਭਿੰਡੀ ਉਤਰਦੀ ਹੈ, ਮਤਲਬ ਇੱਕ ਦੋ ਭਿੰਡੀ ਰੋਜ਼ ਉਤਰ ਜਾਂਦੀ ਹੈ, ਉਹ ਤੋੜ ਕੇ ਆਪਾਂ ਅੰਦਰ ਲੈ ਜਾਂਦੇ ਹਾਂ। ਚਾਰ ਪੰਜ ਹੋ ਜਾਂਦੀਆਂ, ਫਿਰ ਆਪਾਂ ਭਰ ਕੇ ਰੋਟੀ ਦੇ ਨਾਲ ਆਰਾਮ ਦੇ ਨਾਲ ਖਾ ਸਕਦੇ ਹਾਂ। ਤੇ ਇਹ ਆਪਾਂ ਨੇ ਦਵਾਈ ਘੋਲੀ ਹੋਈ ਸੀ। ਬੈਂਗਣਾਂ ਦੇ ਬੂਟੇ ਸੀ ਜਿਹੜੇ, ਉਹਨਾਂ ਨੂੰ ਫਲ ਆ ਰਿਹਾ ਸੀ, ਉਹਨਾਂ ਨੂੰ ਲੱਗਿਆ ਹੋਇਆ ਸੀ ਕੀੜਾ ਸ਼ਾਇਦ, ਬੂਟੇ ਹੋਣ ਲੱਗੇ ਸੀ ਖਰਾਬ। ਤਾਂ ਵੀ ਡੈਡੀ ਜੀ ਲੈ ਕੇ ਆਏ ਸੀ ਦਵਾਈ ਤੇ ਫਿਰ ਇਹ ਗਡਾਈ ਕਰਕੇ ਮੈਂ ਫਿਰ ਦਵਾਈ ਉਹਨਾਂ ਜੜ੍ਹਾਂ ਦੇ ਵਿੱਚ ਪਾਣੀ ਸੀ ਜਿਹੜੇ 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 ਬੂਟਿਆਂ ਨੂੰ ਲੱਗ ਰਹੀ ਸੀ ਕੀੜਾ। ਤੇ ਨਿੰਮ ਦੀਆਂ ਟਾਹਲੀਆਂ ਮੈਂ ਤਾਂ ਤੋੜ ਰਹੀ ਸੀਗੀ, ਇੱਥੇ ਬਹੁਤ ਸੰਘਣਾਪਣ ਹੋ ਰਿਹਾ ਸੀ ਕਿਉਂਕਿ ਬੇਲਾਂ ਵੀ ਚੜ੍ਹ ਰਹੀ ਸੀ ਨਿੰਮ ਨੂੰ ਤੇ ਭਿੰਡੀਆਂ ਦੇ ਬੂਟੇ ਵੀ ਨੇ ਇੱਥੇ, ਘੀਆ ਕੁਮਾਰ ਵੀ ਹੈ। ਤੇ ਇਹ ਸਾਰੀ ਚੀਜ਼ਾਂ ਲੱਗਣੇ ਕਰਕੇ ਨਾ ਡਰ ਲੱਗਦਾ ਹੈ ਕਈ ਵਾਰ ਕਦੇ ਕੁਝ ਬੈਠਿਆ ਨਾ ਹੋਵੇ, ਇਸ ਕਰਕੇ ਥੋੜ੍ਹੀ ਸਫਾਈ ਜ਼ਰੂਰੀ ਹੈ, ਤਾਂ ਸਾਰੀ ਚੀਜ਼ਾਂ ਦਿਖਦੀਆਂ ਨੇ। ਤੇ ਮੈਂ ਨੀਚੇ ਨੀਚੇ ਵਾਲੀਆਂ ਟਾਹਲੀਆਂ ਤੋੜ ਦਿੱਤੀਆਂ ਸੀ, ਬਾਕੀ ਐਨ ਉੱਪਰ ਉੱਪਰ ਵਾਲੇ ਸੰਘਣਾ ਨਿੰਮ ਹੁੰਦਾ ਜਾ ਰਿਹਾ ਤੇ ਬੇਲਾਂ ਵੀ ਕਰੇਲੇ ਦੀਆਂ ਚੜ੍ਹ ਰਹੀਆਂ ਨੇ। ਤੇ ਇਹ ਵਾਲੇ ਜੋ ਆਪਾਂ ਨੇ ਤੋੜੀਆਂ ਟਾਹਲੀਆਂ, ਇਹਨਾਂ ਨੂੰ ਵੀ ਆਪਾਂ ਸਾਂਭ ਕੇ ਰੱਖਾਂਗੇ ਅੰਦਰ। ਪਹਿਲਾਂ ਆਪਾਂ ਇਹਦੀ ਇਹਦੇ ਚੋਂ ਦਾਤਣਾ ਕੱਢਾਂਗੇ ਤੇ ਪੱਤੇ ਵੀ ਆਪਾਂ ਵੇਸਟ ਨਹੀਂ ਜਾਣ ਦਿੰਦੇ, ਪੱਤਿਆਂ ਦਾ ਵੀ ਆਪਾਂ ਨੂੰ ਕਰਨਾ ਹੈ ਤੇ ਇਹਨਾਂ ਨੂੰ ਰੱਖ ਦਿੰਦੇ, ਇਹਨਾਂ ਨੂੰ ਕਰਾਂਗੇ ਬਾਅਦ 'ਚ, ਪਹਿਲਾਂ ਕੈਰੀ ਦੇ ਵਿੱਚ ਕੰਮ ਕਰ ਲੈਂਦੇ ਆ। ਇਹ ਬੈਂਗਣ ਦੇ ਬੂਟੇ ਨੇ, ਦੋ ਬੂਟਿਆਂ ਥੋੜ੍ਹਾ ਪੀਲਾ ਪੀਲਾਪਣ ਆ ਗਿਆ ਤੇ ਇੱਕ ਹਰਾ ਹੈ ਤੇ ਇਸ ਇਹਨੂੰ ਫਲ ਵੀ ਆ ਰਿਹਾ। ਇਹ ਇੱਥੇ ਦੇਖੋ ਬੈਂਗਣ ਆ ਰਿਹਾ। ਪਹਿਲਾਂ ਵੀ ਦੋ ਤਿੰਨ ਬੈਂਗਣ ਆਏ ਸੀ ਤੇ ਬੈਂਗਣ ਖਰਾਬ ਹੋ ਗਏ ਸੀ, ਲੇਕਿਨ ਹਾਲ ਦੀ ਘੜੀ ਇਹ ਬੈਂਗਣ ਠੀਕ ਹੈ, ਫੁੱਲ ਵੀ ਆ ਰਿਹਾ। ਤੇ ਇਸ ਕਰਕੇ ਮੈਂ ਜੜ੍ਹਾਂ ਦੇ ਵਿੱਚ ਥੋੜ੍ਹੀ ਖੁਦਾਈ ਸੀ ਕਰਕੇ ਇੱਥੇ ਦਵਾਈ ਪਾਣੀ ਹੈ ਵੀ ਤਾਂ ਜੋ ਦੂਜੇ ਬੂਟੇ ਵੀ ਬਚੇ ਰਹਿਣ, ਉਹਨਾਂ ਦੇ ਵਿੱਚ ਵੀ ਆਪਾਂ ਦਵਾਈ ਪਾਵਾਂਗੇ। ਕਿ ਬੂ ਇੱਥੇ ਦੇਖੋ ਚਿੜੀ ਨੇ ਆਪਣਾ ਘੋਂਸਲਾ ਬਣਾਉਣਾ ਵੀ ਸ਼ੁਰੂ ਕਰ ਰੱਖਿਆ, ਛੋਟਾ ਜਿਹਾ ਆਲ੍ਹਣਾ ਬਣਾ ਰੱਖਿਆ ਇੱਥੇ। ਛੋਟੀ ਛੋਟੀ ਚਿੜੀਆਂ ਹੁੰਦੀਆਂ ਨੇ, ਪੱਤਿਆਂ ਨੂੰ ਜੋੜ ਕੇ ਬਣਾਉਂਦੀਆਂ ਨੇ। ਤੇ ਇਹ ਦਵਾਈ ਜਿਹੜੀ ਮੈਂ ਘੋਲੀ ਹੋਈ ਸੀ, ਇਹਨਾਂ ਇਹਨਾਂ ਜਿਹੜੇ ਬੂਟਿਆਂ ਦੀ ਆਪਾਂ ਗੜਾਈ ਕੀਤੀ ਸੀ, ਇਹਨਾਂ ਦੀ ਜੜ੍ਹ ਦੇ ਵਿੱਚ ਪਾ ਦੇਣੀ ਹੈ ਇਹ ਦਵਾਈ। ਤੇ ਜਿੱਥੋਂ ਲੈ ਕੇ ਆਏ ਸੀ ਡੈਡੀ, ਉਹਨਾਂ ਨੇ ਬੋਲਿਆ ਸੀ ਕਿ ਇਹ ਦਵਾਈ ਪਾਉਣ ਨਾਲ ਕੀੜਾ ਖਤਮ ਹੋ ਜਾਊਗਾ ਜ਼ਮੀਨ ਦੇ ਵਿੱਚ ਜਿਹੜਾ ਜੜ੍ਹਾਂ ਨੂੰ ਲੱਗਿਆ ਹੋਇਆ ਹੈ। ਤੇ ਇਸ ਕਰਕੇ ਮੈਂ ਸਾਰੇ ਦਵਾਈ ਹੈ ਨਾ ਜੜ੍ਹਾਂ ਦੇ ਵਿੱਚ ਪਾ ਦੇ, ਤੇ ਨਾਲੇ ਆਪਾਂ ਅਮਰੂਦ ਦਾ ਪੇਡਾ ਵੀ ਹੈ ਇੱਕ ਨੇੜੇ, ਉਹਦੀ ਜੜ੍ਹ ਦੇ ਵਿੱਚ ਪਾਵਾਂਗੇ। ਤਾਂ ਇਹ ਕੀ ਹੈ ਕਿ ਇੱਧਰ ਦੇ ਕੀੜੇ ਖਤਮ ਹੋ ਜਾਣ, ਮਿੱਟੀ 'ਚ ਕਦੀ ਇੱਧਰ ਨਾ ਪਹੁੰਚ ਜਾਵੇ ਦੂਜੇ ਬੂਟਿਆਂ ਤੱਕ। ਇੱਧਰ ਵੀ ਆਪਾਂ ਪਹਿਲਾਂ ਗੜਾਈ ਕਰਦੇ ਸੀ। ਪਹਿਲਾਂ ਮੈਂ ਸਾਰਾ ਘਾਸ ਪਾੜਿਆ ਜਿਹੜਾ ਇੱਕ ਦੋ ਤੁਣਕਾ ਹੋ ਰਿਹਾ ਸੀ ਤੇ ਸਫਾਈ ਕਰ ਦਵਾ, ਫਿਰ ਗੜਾਈ ਕੀਤੀ ਸਾਰੀ ਚੀਜ਼ਾਂ ਦੀ ਤੇ ਹੁਣ ਪਾਈ ਹੈ ਮੈਂ ਦਵਾਈ।
ਤੇ ਘਾਸ ਕੱਢ ਸਾਫ਼ ਕਰਨ ਦਾ ਇਹੀ ਹੈ ਕਿ ਆਪਾਂ ਕਿਆਰੀ ਦੇ ਵਿੱਚ ਆਰਾਮ ਨਾਲ ਫਿਰ ਸਕਦੇ ਹਾਂ, ਨਹੀਂ ਡਰ ਲੱਗਦਾ ਖੱਬਲ ਦੇ ਵਿੱਚ ਕਦੇ ਕੁਝ ਬੈਠਿਆ ਨਾ ਹੋਵੇ। ਸਾਫ਼ ਸਫਾਈ ਜ਼ਰੂਰੀ ਹੈ। ਮੈਂ ਦੂਸਰੇ ਜਾਂ ਤੀਸਰੇ ਦਿਨ ਜਿਹੜਾ ਕੋਈ ਵੀ ਘਾਹ ਕਾ ਤਿਨਕਾ ਕੁਝ ਵੀ ਹੁੰਦਾ ਆਪਾਂ ਸਾਫ਼ ਕਰ ਦਿੰਦੇ ਹਾਂ ਤੇ ਕੈਰੀ ਸੋਹਣੀ ਵੀ ਲੱਗਦੀ ਹੈ ਸਾਫ਼ ਸੁਥਰੀ। ਤੇ ਆਪਣਾ ਨਿੰਮ ਹੈ ਇੱਧਰ, ਅਮਰੂਦ ਹੈ, ਬੈਂਗਣ ਦੇ ਪੇਡੇ ਨੇ, ਇੱਧਰ ਸਾਈਡ ਪੁਦੀਨਾ ਲੱਗ ਰਿਹਾ। ਤੇ ਇਹ ਥੋੜ੍ਹੀ ਜਿਹੀ ਮਿੱਟੀ ਸੀ, ਆਪਾਂ ਨੇ ਥੋੜ੍ਹੀ ਜਿਹੀ ਮਿੱਟੀ ਇੱਥੇ ਉਹ ਕਰਤੀ, ਕੈਰੀ ਬਣਾ ਦਿੱਤੀ ਛੋਟੀ ਸੀ। ਮੇਰੇ ਕੋਲ ਸੀ ਧਨੀਏ ਦਾ ਪੈਕੇਟ, ਆਪਾਂ ਨੇ ਸੋਚਿਆ ਚਲ ਧਨੀਆ ਹੀ ਬੀਜ ਦਿੰਦੇ ਹਾਂ, ਨਿਕਲਣਾ ਹੋਇਆ ਨਿਕਲ ਜੂਗਾ, ਨਹੀਂ ਆਪਾਂ ਇਹਦੇ 'ਚ ਇੱਥੇ ਇਸ ਟਾਕੀ 'ਚ ਪਹਿਲਾਂ ਵੀ ਧਨੀਆ ਹੀ ਸੀ, ਬਹੁਤ ਸੋਹਣਾ ਹੋਇਆ ਸੀ। ਚਲੋ ਆਪਾਂ ਹੁਣ ਵੀ ਦੇਖਦੇ ਹਾਂ ਕੋਸ਼ਿਸ਼ ਕਰਕੇ ਕਿਆ ਪਤਾ ਉੱਗਿਆ ਆਵੇ। ਤੇ ਮਿੱਟੀ ਪਈ ਸੀ, ਗਮਲਿਆਂ ਦੀ ਮਿੱਟੀ ਸੀ ਜਿਹੜੀ ਆਪਾਂ ਨੇ ਇਹਦੇ ਕੈਰੀ ਦੇ ਵਿੱਚ ਗੇਰ ਦਿੱਤੀ, ਛੋਟੇ ਡੱਬਾ ਜਿਹਾ ਬਣਾ ਕੇ ਕੈਰੀ ਬਣਾ ਦਿੱਤੀ। ਦੇਖਦੇ ਹਾਂ ਬਾਕੀ ਕੀ ਜੰਮਣਾ ਨਹੀਂ ਜੰਮਣਾ। ਸਾਈਡ 'ਚ ਪੁਦੀਨਾ ਵਾਧੂ ਹੋ ਰਿਹਾ, ਪੁਦੀਨੇ ਨੇ ਤਾਂ ਪੂਰਾ ਫੁੱਲੇ ਫਲ ਆਇਆ ਪਿਆ। ਆਪਾਂ ਨੂਣ ਵੀ ਕਾਫੀ ਕੁੱਟਿਆ, ਮੈਂ ਵੀਡੀਓ ਪਾਈ ਸੀ। ਨੇੜੇ ਤੇੜੇ ਵਾਲੇ ਵੀ ਲਈ ਜਾਂਦੇ ਆ, ਜਿਹਨੂੰ ਚਾਹੀਦਾ ਹੁੰਦਾ ਮੈਂ ਸਾਰਿਆਂ ਨੂੰ ਦੇ ਦਿੰਦੀ, ਤਾਂ ਜੇ ਇੱਕ ਵਾਰ ਇਹ ਕਟਿੰਗ ਹੋ ਗਿਆ ਨਾ, ਨਵੇਂ ਸਿਰੇ ਤੋਂ ਨਵਾਂ ਫੁੱਟ ਜਾਊਗਾ। ਤੇ ਪੁਦੀਨੇ ਦੀ ਜੜ ਤੇ ਜੜ ਤਾਂ ਇੱਦਾਂ ਫੈਲਦਾ ਬਹੁਤ ਹੈ। ਤੇ ਥੋੜ੍ਹੀ ਜਿਹਾ ਮੇਰੇ ਕੋਲ ਧਨੀਆ ਹੋਰ ਬਚ, ਤੇ ਇੱਧਰਲੀ ਸਾਈਡ ਵੀ ਆਪਾਂ ਥੋੜ੍ਹੀ ਜਿਹੀ ਮਿੱਟੀ ਦੀ ਗੁਡਾਈ ਕਰ ਦਿੱਤੀ। ਇੱਧਰ ਮੈਂ ਪਿਆਜ਼ ਲਗਾਏ ਹੋਏ ਸੀ ਪਹਿਲਾਂ, ਬਹੁਤ ਸੋਹਣੇ ਹੋਏ, ਕਿਉਂਕਿ ਪਿਆਜ਼ ਮੈਂ ਤਾਂ ਲਗਾਏ ਸੀ, ਕੜੀ ਕੜੀ ਬਣਾਉਂਦੇ ਹਾਂ ਜਦੋਂ ਆਪਾਂ, ਉਹਦੇ 'ਚ ਭੁੱਖਾਂ ਬਹੁਤ ਸੋਹਣੀਆਂ ਲੱਗਦੀਆਂ ਨੇ, ਸਵਾਦ ਵੀ ਟੇਸਟੀ ਬਣਦੀ ਹੈ ਕੜੀ। ਤੇ ਇਸ ਕਰਕੇ ਥੋੜ੍ਹੇ ਪਿਆ ਇੱਥੇ ਆਪਾਂ ਪਿਆਜ਼ ਲਗਾ ਰੱਖੇ ਸੀ ਤੇ ਉਹ ਹੁਣ ਕੈਰੀ ਖਾਲੀ ਹੋ ਗਈ ਹੈ। ਤੇ ਆਪਾਂ ਨੇ ਇਸ ਸਾਈਡ ਵੀ ਥੋੜ੍ਹੀ ਗੁਡਾਈ ਕਰ ਦਿੱਤੀ ਤੇ ਗੁਡਾਈ ਕਰਕੇ ਇੱਧਰ ਵੀ ਜਿਹੜਾ ਧਨੀਆ ਬ ਧਨੀਏ ਦੇ ਬੀਜ ਬਚਿਆ ਹੈ, ਉਹ ਬੀਜ ਆਪਾਂ ਇੱਧਰ ਵੀ ਬੀਜ ਦੇਵਾਂਗੇ। ਇੱਧਰ ਛੋਟੇ ਛੋਟੇ ਗੈਂਦੇ ਦੇ ਫੁੱਲ ਵੀ ਹੋ ਰਹੇ ਸੀ, ਤੁਲਸੀ ਵੀ ਉੱਗੀ ਹੋਈ ਹੈ, ਕਿ ਗੈਂਦੇ ਦੇ ਫੁੱਲ ਕਈ ਵਾਰ ਆਪਾਂ ਮਾਤਾ ਦੇ ਜਿਹੜੇ ਫੁੱਲ ਚੜ੍ਹਾਏ ਹੁੰਦੇ ਨੇ, ਮਾਲਾ ਇੱਧਰ ਹੀ ਆਪਾਂ ਟੰਗਦੇ ਹਾਂ ਤਾਂ ਜੋ ਉਹਨਾਂ ਦਾ ਬੀਜ ਗਿਰ ਜੇ ਜ਼ਮੀਨ ਦੇ ਵਿੱਚ ਤੇ ਬੂਟੇ ਹੋ ਜਾਣ। ਤੇ ਇੱਕ ਪੌਦ ਦੀ ਤਰ੍ਹਾਂ ਹੋ ਰਹੇ ਨੇ। ਤੇ ਤੋਰੀਆਂ ਤਾਂ ਸਾਡੇ ਇੱਥੇ ਇੰਨੀ ਹੋ ਰਹੀਆਂ ਬੇਮੁਲਕੀ, ਕਿਉਂਕਿ ਨਾ ਜਿਹੜੀ ਵੀ ਪਹਿਲਾਂ ਤੋਰੀਆਂ ਦੀ ਬੇਲ ਸੀ ਉਹਦੀ ਤੋਰੀਆਂ ਸੁੱਕ ਗਈ ਸੀ, ਉਹਦੇ 'ਚੋਂ ਬੀਜ ਗਿਰ ਗਿਆ। ਤੇ ਬਾਰਿਸ਼ ਹੈ ਜਿਹੜੀ ਰੇਹ ਦੀ ਤਰ੍ਹਾਂ ਲੱਗੀ ਆ, ਉਹ ਟੋਟਲੀ ਸਾਰੇ ਬੀਜ ਐਂ ਜੰਮ ਗਏ ਜਿਵੇਂ ਗੁਲਦਸਤਾ ਹੋਵੇ, ਤੋਰੀਆਂ ਦੀ ਬੇਲਾਂ ਹੀ ਬੇਲਾਂ ਹੋ ਗਈਆਂ ਨੇ ਆਲੇ ਦੁਆਲੇ ਕੈਰੀ ਤੋਂ ਬਾਹਰ। ਕੈਰੀ ਦੇ ਵਿੱਚ ਵੀ ਲਗਾ ਰੱਖੀ ਸੀ ਆਪਾਂ ਨੇ। ਤੇ ਅੰਦਰ ਆ ਗਏ ਇਹ ਦਾਤਣਾ ਆਪਾਂ ਨੇ ਕੱਢ ਦੀ, ਨਿੰਮ ਦੇ ਪੱਤੇ ਸੁਕਾ ਕੇ ਫਿਰ ਤੁਹਾਨੂੰ ਦੱਸਾਂਗੀ ਮੈਂ ਕੀ ਬਣਾਉਣਾ ਇਹਦਾ, ਇਹਨਾਂ ਨੂੰ ਸੁਕਾ ਲਵਾਂਗੇ। ਤੇ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਜੀ ਬਾਏ ਬਾਏ।